ਸਤਿ ਸ਼੍ਰੀ ਅਕਾਲ ਜੀ, punjab jobs alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਹਾਜ਼ਰ ਹੋਏ ਹਾਂ ਪੰਜਾਬ ਵਿੱਚ ਆਈਆਂ staff nurse ਅਤੇ ਕਲਰਕ ਦੀਆਂ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ ਜੀ, ਜਿਨ੍ਹਾਂ ਪੋਸਟਾਂ ਲਈ ਪੰਜਾਬ ਦੇ ਮੁੰਡੇ, ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹਨ ਜੀ। ਅਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਦੇ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ ਅਤੇ ਇਹ ਜੋ ਅਸਾਮੀਆਂ ਹੋਣਗੀਆਂ, ਇਹ ਇੰਟਰਵਿਊ ਬੇਸ ਅਸਾਮੀਆਂ ਰਹਿਣ ਵਾਲੀਆਂ ਹਨ ਜੀ, ਜਿਨ੍ਹਾਂ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਅੱਗੇ ਮਿਲ ਜਾਵੇਗੀ। ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਅਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਔਨ ਕਰ ਦਿਓ ਜੀ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀਆਂ ਅਸਾਮੀਆਂ ਬਾਰੇ ਤੁਹਾਨੂੰ ਸਮੇਂ ਸਿਰ ਜਾਣਕਾਰੀ ਮਿਲ ਸਕੇ ਜੀ। ਵਧਦੇ ਹਾਂ ਵੀਡੀਓ ਦੇ ਵੱਲ ਜੀ। ਇਹ ਜੋ ਅਸਾਮੀਆਂ ਹਨ, ਇਹ ਹੋਮੀ ਭਾਬਾ ਕੈਂਸਰ ਹਸਪੀਟਲ ਸੰਗਰੂਰ ਵਿੱਚ ਇਹਨਾਂ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ, ਜਿਹਦੇ ਵਿੱਚ ਤੁਸੀਂ ਅਸਾਮੀਆਂ ਦੇਖ ਸਕਦੇ ਹੋ ਕਿ staff nurse ਦੀਆਂ ਪੋਸਟਾਂ ਰਹਿਣ ਵਾਲੀਆਂ ਹਨ। ਜਿਹੜੇ ਕੈਂਡੀਡੇਟ ਨੇ ਜੀਐਨਐਮ ਕਰੀ ਹੈ ਪਲੱਸ ਤਿੰਨ ਸਾਲ ਦਾ ਐਕਸਪੀਰੀਅੰਸ ਉਹਨਾਂ ਕੋਲ ਹੈਗਾ ਏ ਜਾਂ ਬੀਐਸਸੀ ਨਰਸਿੰਗ ਕਰੀ ਹੈ ਪਲੱਸ ਦੋ ਸਾਲ ਦਾ ਐਕਸਪੀਰੀਅੰਸ ਹੈ, ਤਾਂ ਉਹ staff nurse ਦੀਆਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ ਜੀ। ਜੇ ਆਪਾਂ ਸੈਲਰੀ ਬਾਰੇ ਗੱਲ ਕਰੀਏ ਤਾਂ ਇਕੱਤੀ ਹਜ਼ਾਰ ਰੁਪਏ ਤੋਂ ਲੈ ਕੇ ਤੇਤੀ ਹਜ਼ਾਰ ਰੁਪਏ ਪਰ ਮੰਥ ਸੈਲਰੀ ਰਹਿਣ ਵਾਲੀ ਹਨ ਜੀ। ਟੋਟਲ ਪੋਸਟਾਂ ਪੰਦਰਾਂ ਰਹਿਣ ਵਾਲੀਆਂ ਹਨ ਜੀ। ਅਤੇ ਜੇ ਹੁਣ ਆਪਾਂ ਏਜ ਲਿਮਟ ਬਾਰੇ ਗੱਲ ਕਰੀਏ ਤਾਂ ਜਿਹੜੇ ਕੈਂਡੀਡੇਟ ਦੀ ਉਮਰ ਹੱਦ ਅਠਾਰਾਂ ਸਾਲ ਤੋਂ ਤੀਹ ਸਾਲ ਤੱਕ ਹੈ, ਤਾਂ ਉਹ ਇਹਨਾਂ ਅਸਾਮੀਆਂ ਦੀ ਇੰਟਰਵਿਊ ਲਈ ਜਾ ਸਕਦੇ ਹਨ ਜੀ। ਅਗਲੀਆਂ ਅਸਾਮੀਆਂ ਜੋ ਕਲਰਕ ਦੀਆਂ ਅਸਾਮੀਆਂ ਰਹਿਣ ਵਾਲੀਆਂ ਹਨ ਜੀ, ਜਿਹੜੇ ਕੈਂਡੀਡੇਟ ਨੇ ਗ੍ਰੈਜੂਏਸ਼ਨ ਕਰੀ ਹੈ ਕਿਸੇ ਵੀ ਸਟਰੀਮ ਦੇ ਵਿੱਚ, ਪਲੱਸ ਉਹਨਾਂ ਕੋਲ ਕੰਪਿਊਟਰ ਦੀ ਨੌਲੇਜ ਹੈ ਤਾਂ ਟਾਈਪਿੰਗ ਸਪੀਡ ਵਗੈਰਾ ਹੈ, ਤਾਂ ਉਹ ਕਲਰਕ ਦੀਆਂ ਪੋਸਟਾਂ ਲਈ ਇੰਟਰਵਿਊ ਤੇ ਜਾ ਸਕਦੇ ਹਨ ਜੀ। ਅਤੇ ਕਲਰਕ ਦੀਆਂ ਪੋਸਟਾਂ ਦੀ ਜੋ ਤਨਖਾਹ ਹੋਵੇਗੀ, ਉਹ ਉੱਨੀ ਹਜ਼ਾਰ ਤਿੰਨ ਸੌ ਰੁਪਏ ਤੋਂ ਲੈ ਕੇ ਬਾਈ ਹਜ਼ਾਰ ਛੇ ਸੌ ਰੁਪਏ ਪਰ ਮੰਥ ਰਹਿਣ ਵਾਲੀ ਹੈ ਜੀ। ਟੋਟਲ ਪੋਸਟ ਕਲਰਕ ਦੀਆਂ ਤਿੰਨ ਰਹਿਣ ਵਾਲੀਆਂ ਹਨ ਜੀ ਅਤੇ ਏਜ ਲਿਮਟ ਅਠਾਰਾਂ ਸਾਲ ਤੋਂ ਲੈ ਕੇ ਸਤਾਈ ਸਾਲ ਤੱਕ ਵਾਲੇ ਕੈਂਡੀਡੇਟ ਇਹਨਾਂ ਅਸਾਮੀਆਂ ਦੀ ਇੰਟਰਵਿਊ ਲਈ ਜਾ ਸਕਦੇ ਹਨ ਜੀ। ਇਹਨਾਂ ਪੋਸਟਾਂ ਦੀ ਜੋ ਇੰਟਰਵਿਊ ਬਾਰੇ ਆਪਾਂ ਗੱਲ ਕਰੀਏ ਤਾਂ ਕੈਂਡੀਡੇਟ ਇੰਟਰਵਿਊ ਵਾਲੇ ਦਿਨ ਆਪਦਾ C V plus passport size photograph ਅਤੇ ਓਰੀਜਨਲ ਡਾਕੂਮੈਂਟਸ, ਜਿਵੇਂ ਕਿ ਆਧਾਰ card, PAN card, educational certificate ਅਤੇ ਜੇਕਰ ਕੋਈ ਐਕਸਪੀਰੀਅੰਸ ਹੈ ਤਾਂ ਉਹ ਸਰਟੀਫਿਕੇਟ ਓਰੀਜਨਲ ਪਲੱਸ ਉਹਨਾਂ ਦੀ ਫੋਟੋ ਕਾਪੀ ਇੰਟਰਵਿਊ ਵਾਲੇ ਦਿਨ ਨਾਲ ਲੈ ਕੇ ਜਾਣਗੇ ਜੀ। ਅਤੇ ਜੇ ਹੁਣ ਆਪਾਂ ਗੱਲ ਕਰੀਏ ਕਿ ਇੰਟਰਵਿਊ ਕਿੰਨੀ ਤਰੀਕ ਨੂੰ ਹੋ ਰਹੀ ਹੈ। ਤਾਂ ਇੰਟਰਵਿਊ ਤੁਸੀਂ ਦੇਖ ਸਕਦੇ ਹੋ ਜੀ, ਮਿਤੀ ਪੰਜ ਅਪ੍ਰੈਲ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ, ਸਵੇਰੇ ਸਾਢੇ ਨੌਂ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ। ਇੰਟਰਵਿਊ ਦਾ ਵੈਨਿਊ ਤੁਸੀਂ ਦੇਖ ਸਕਦੇ ਹੋ ਜੀ, Auditorium, third floor, new building, Homi Bhabha Cancer Hospital, Sangrur, Punjab, pin code ਇੱਕ ਚਾਰ ਅੱਠ ਜ਼ੀਰੋ ਜ਼ੀਰੋ ਇੱਕ। ਇਸ ਐਡਰੈਸ ਉੱਪਰ ਡਾਇਰੈਕਟ ਤੁਹਾਡੀ ਵਾਕ ਇਨ ਇੰਟਰਵਿਊ ਲਈ ਤੁਸੀਂ ਜਾਣਾ ਹੈ ਜੀ। ਇਹਨਾਂ ਪੋਸਟਾਂ ਲਈ ਕੋਈ ਤੁਸੀਂ ਐਪਲੀਕੇਸ਼ਨ ਫਾਰਮ ਨਹੀਂ ਭਰਨਾ, ਤੁਸੀਂ ਡਾਇਰੈਕਟ ਵਾਕ ਇਨ ਇੰਟਰਵਿਊ ਵਾਲੇ ਦਿਨ ਹੀ ਆਪਦੇ ਡਾਕੂਮੈਂਟਸ ਲੈ ਕੇ ਇੰਟਰਵਿਊ ਤੇ ਜਾ ਸਕਦੇ ਹੋ ਜੀ। ਅਤੇ ਇਹਨਾਂ ਦੀ ਅਫੀਸ਼ੀਅਲ ਨੋਟੀਫਿਕੇਸ਼ਨ ਅਤੇ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਿੱਥੇ ਜਾ ਕੇ ਕੈਂਡੀਡੇਟ ਸਾਰੀ ਜਾਣਕਾਰੀ ਚੈੱਕ ਕਰ ਸਕਦੇ ਹਨ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਅੱਜ ਦੀ ਅਪਡੇਟ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਤੁਹਾਨੂੰ ਹੋਰ ਨਵੀਆਂ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ ਜੀ। ਤਦ ਤੱਕ ਲਈ ਧੰਨਵਾਦ।